ਤਾਂ ਲੰਘ ਵੀ ਗਏ, ਗੇਟ ਤਾਂ ਲਾ ਦੇ। ਹਾਂਜੀ, welcome ਹੈ ਜੀ ਤੁਹਾਡਾ ਆਪਣੇ new vlog ਦੇ ਵਿੱਚ। ਤੇ ਅੱਜ ਵਾਲਾ ਜਿਹੜਾ vlog ਆ ਬਹੁਤ ਇੰਟਰਸਟਿੰਗ ਹੋਣ ਵਾਲਾ, ਤਾਂ ਕਰਕੇ ਕੈਮਰੇ ਨਾਲ ਬਣੇ ਰਹੋ, ਸਾਰੀ ਵੀਡੀਓ ਲਾਸਟ ਤੱਕ ਦੇਖਣੀ ਹੈ, ਸਕਿਪ ਨਾ ਕਰਿਓ। ਅੱਜ ਦਾ ਜਿਹੜਾ vlog ਆਪਣਾ, ਉਹ ਆਪਾਂ ਤਿੰਨ ਜਣਿਆਂ ਦਾ ਕੰਪੀਟੀਸ਼ਨ ਕਰਾਵਾਂਗੇ ਅੱਜ, ਜਿਸ 'ਚ ਇਹ ਬੰਦੇ ਮੈਗੀ ਖਾਣਗੇ ਬਿਨਾਂ ਹੱਥ ਲਾਏ। ਫੁੱਲ ਫਨ ਹੋਣ ਵਾਲਾ, ਸਿਰਾ ਹੋਣ ਵਾਲਾ। ਜਿਹੜਾ ਦਾ ਜਿੱਤੂਗਾ ਉਹਨੂੰ ਤਾਂ ਰੁਪਈਆ ਦੇਵਾਂਗੇ ਅਸੀਂ ਪੰਦਰਾਂ ਸੌ, ਠੀਕ ਆ?
ਠੀਕ ਹੈ ਜੀ।
ਸਿੱਧੀ ਗੱਲ ਹੈ। ਜਿਹੜਾ ਹਾਰ ਗਿਆ ਪੰਜਾਹ ਡੰਡ ਬੈਠਕਾਂ ਲਾਊਗਾ। ਤੜਕੇ ਨੂੰ ਜਿਹੜਾ ਇਹਦਾ ਕੁੱਕੜੀਆਂ ਪੈ ਜਾਣ ਮੇਰੇ ਸਾਲਿਆਂ ਨੂੰ। ਆ ਜਾਊਗਾ ਚਾਚੂ ਆ ਸ਼ੀਸ਼ੇ 'ਚ ਤਿਆਰ ਹੁੰਦਾ ਸਵੇਰੀ ਲਾ ਕੇ ਨਾ ਡਰਾਇਰ ਨੂੰ ਐਂ ਕਰਕੇ ਐਂ ਚਲਾ ਆਉਂਦਾ। ਆਹ ਕੀ ਬਾਤ ਹੈ।
ਉੱਤੇ ਨੀੜੀ ਦੇ ਦੂਜੀ ਆਈ
ਚਾਚਾ ਜੀ ਆ ਗਿਆ। ਚਾਚਾ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਦੋ ਹੱਥ ਲਾ ਲਾ ਕਹਿੰਦਾ, ਇੱਕ ਹੱਥ ਤਾਂ ਲਾਏ ਦੇਂਗਾ ਇਹਦਾ ਪੰਜਾ।
ਦਿੱਤੇ ਵੀ ਦੋ ਹੱਥ ਨੇ।
ਓ ਯਾਰ ਬਈ ਨਾ
ਖੜ ਜਾ ਮੰਕੇ ਨੂੰ ਬੋਲ ਖੜ ਜਾ।
ਖੜ ਜਾ, ਸਟਾਰਟ ਤਾਂ ਕਰ ਲੈਣ ਦੇ ਯਾਰ।
ਸਟਾਰਟ ਸਟਾਰਟ ਆ ਬਈ, ਸਟਾਰਟ ਸਟਾਰਟ ਆ ਬਈ, ਜਿੱਤ ਗਿਆ ਜਿੱਤ ਗਿਆ ਬਈ।
ਨਹੀਂ ਨਹੀਂ ਨਹੀਂ, ਮੈਂ ਬੋਲੂੰਗਾ, ਮੈਂ ਬੋਲੂੰਗਾ, ਮੈਂ ਬੋਲੂੰਗਾ। ਇੱਕ ਉਰਾਂ ਰੱਖ ਓਏ, ਦੋ, ਤਿੰਨ। ਆ ਲੱਗ ਜੂ ਪਤਾ ਟੋਚੇ। ਦੋ ਹੱਥਾਂ ਨਾਲ ਵੀ ਜੇ ਨਾ ਹਾਰਿਆ ਨਾ ਇਹ ਫੇਲ ਨਾ ਫਿਰ ਤਾਂ ਜਮਾ ਸਮਝ ਲਾ।
ਯਾਰ ਇਹ ਕਿੱਥੇ ਸਰੀਰ ਤੇਰੇ ਛੱਬੀ ਸਾਲਾਂ ਦਾ ਇਹ ਬੋਕ ਆ।
ਛੱਬੀ ਦਾ ਕਿੱਥੇ, ਛੱਬੀ ਦਾ ਤਾਂ ਮੈਂ ਨਹੀਂ ਹੋਇਆ ਜੇ, ਮੇਰੇ ਤੋਂ ਤਿੰਨ ਸਾਲ ਛੋਟਾ ਇਹ ਬਾਈ।
ਛੱਬੀ ਸਾਲਾਂ ਦਾ ਇਹ,
ਛੱਬੀ ਸਾਲ ਦਾ ਕਹਿਣਾ ਆਪਾਂ।
ਤੇਈ।
ਵੀਹ ਸਾਲ ਦਾ, ਵੀਹ ਸਾਲ ਦਾ, ਵੀਹ ਸਾਲ ਦਾ,
ਤੈਨੂੰ ਬੜਾ ਮਨਾਟਾ ਮਾਰਗਾ ਮੂੰਹ ਤੇ ਮਾਰ
ਉੱਨੀ ਦਾ, ਉੱਨੀ ਦਾ।
ਉੱਨੀ ਦਾ, ਉੱਨੀ ਸਾਲਾਂ ਦਾ।
ਉਹਨਾਂ ਮਰਾ ਕਰਗਾ ਮੇਰੇ ਕਣੀ।
ਹੂੰ।
ਨੀਂਦ ਆਉਣ ਲਾਤੀ ਯਾਰ ਕੌਰੀ ਵਾਲੇ ਨੇ।
ਉਹ ਹੋਰ ਦੋ ਘੰਟੇ ਹੋ ਗਏ।
ਕਦੋਂ ਦਾ ਫੋਨ ਕਰਿਆ ਹੋਇਆ ਉਹਨੂੰ ਵੀ ਆ ਜਾ ਆ ਜਾ।
ਹੂੰ ਆ ਨਹੀਂ ਰਿਹਾ।
ਹੂੰ
ਇੱਕ ਵਾਰ ਫੋਨ ਲਾਈ। ਨਹੀਂ, ਮੇਰੀ ਗੱਲ ਸੁਣ, ਛੱਡ ਫੋਨ ਨੂੰ,
ਐਂ ਕਰ,
ਹੂੰ।
ਐਂ ਲਈ ਇਹਨੂੰ ਚਾਪੜੇ ਲਾ ਕੇ ਇਹਨੂੰ
ਚਲੋ।
ਚਲੋ ਫਿਰ।
ਹੈਂ ਬਰੋਲਾ ਹੀ ਹੋਣਾ ਉਹਦਾ।
ਚਲੋ ਜੇ ਘਰੇ ਕੋਈ ਹੋਇਆ ਉਹਦੇ।
ਹਾਂ
ਚਲੋ ਫਿਰ ਲਾਡੀ ਫਿਰ ਉਹਦੀ ਬੈਠਾ।
ਕਟਾਈ ਕਰਕੇ। ਲਾਡੀ ਤੂੰ ਬੈਠਾ, ਅਸੀਂ ਆ ਗਏ, ਆ ਜਾਓ ਕਰਾਂ।
ਚਲੋ।
ਮੇਰੀ ਗੱਲ ਸੁਣੋ, ਪਟਾਕ ਪਟਾ ਕੇ ਹੋਵੇ ਕੈਮਰੇ 'ਚ, ਠੀਕ ਆ? ਚੱਪਲ ਚੱਕ ਕੇ। ਹਾਂ,
ਡੇਢ ਸੌ ਲਾਇਆ ਮੈਂ ਨਾ ਵੀ ਤੇ
ਸਟ੍ਰੀਕ ਸਟਰੂਕ ਨਾ ਪਾਈ।
ਸਟ੍ਰੀਕ ਨਹੀਂ, ਸਿੱਧੀ ਬਲੌਕ 'ਚ ਹੋਵੇ।
ਉਹ ਦਿਖਾਇਆ ਨਾ ਕਰਕੇ ਵੀ ਐਂ ਕਰ, ਐਂ ਮਾਰ।
ਚਾਪੜਾ ਜਿਵੇਂ ਉਰੇ ਮਾਰ ਕੇ ਦਿਖਾ ਮਾਰਾ ਉਹ।
ਨਾ ਨਾ, ਮੇਰਾ ਤੂੰ ਹੀ ਸਿੱਖ ਜੂ।
ਹਾਂ, ਬਰੋਲਾ ਬਣਾ ਦੇਣਾ ਉਹਦਾ, ਬਸ ਚੱਕ ਹੀ ਲਿਆਉਣਾ ਤੂੰ ਬਾਅਦ।
ਤੂੰ ਤਾਂ ਵੱਧ ਗਿਆ ਕਟਾਈ, ਤੂੰ ਤਾਂ ਕਟਾਈ ਤੋਂ ਵੱਧ ਗਿਆ।
ਆ ਜਾਓ ਵੀ
ਮੇਰੇ ਪਤਾ ਮੈਂ
ਪੈਂਦੀ ਹੈ ਪੈਣ।
ਜਿੱਥੇ ਪੈਂਦੀ ਆ ਪੈਣ ਦੇ।
ਹਾਂ।
vlog ਸਟਾਰਟ ਹੀ ਰੱਖ।
ਬਲੌਗ ਤਾਂ ਸਟਾਰਟ ਆ। ਉਹਨੂੰ ਇੱਕ ਗੱਲ ਹੋਰ ਕਹਿਣੀ ਆ ਵੀ ਪਹਿਲਾਂ ਤਾਂ ਅਸੀਂ ਮੈਗੀ ਆਪ ਲੈ ਕੇ ਆਉਂਦੇ ਸੀ, ਹੁਣ ਮੈਗੀ ਵੀ ਤੈਨੂੰ ਲਿਆਉਣੀ ਪਊ।
ਹੂੰ।
ਨਾਲੇ ਕੋਕ ਹੀਟਰ ਵਾਲਾ ਕੋਕ ਤੋਂ ਬਿਨਾਂ ਲੱਗਦੀ ਵੀ ਐਂ ਥੋੜੀ ਲੱਗਦਾ।
ਕੋ ਸਹੀ ਗੱਲ ਆ। ਮੁੰਡੇ ਕਹਿੰਦੇ ਸੁੱਕੀ ਲੰਘਦੀ ਨਹੀਂ, ਕੋਕ ਵੀ ਚਾਹੀਦਾ ਨਾਲ ਭਾਈ।
ਕੈਮਰੇ ਕੈਮਰੇ।
ਕੈਮਰਾ ਤਾਂ ਉਹਨੇ ਦੇਖ ਲਿਆ ਹੋਊਗਾ ਵੀ ਆ ਗਏ ਮੁੰਡੇ।
ਖੋਲ ਗੇਟ ਆ।
ਤੂੰ ਗੇਟ ਖੋਲ ਕੇ ਸਿੱਧਾ ਅੰਦਰ ਚਲੋ।
ਕੋਈ ਨਹੀਂ ਕਰਦਾ, ਕੋਈ ਕੱਲੇ ਹੀ ਆ ਜਾਓ, ਆ ਜਾਓ।
ਹੈਂ, ਕੱਲੀ ਐ ਮਹਿੰਦਰ। ਮਾੜਾ ਹੋ ਇੱਧਰ ਹੋ, ਮਾੜਾ ਜਿਹਾ ਖੜ ਜਾ, ਖੜ ਜਾ।
ਜਦੋਂ ਕਰੀ ਨਹੀਂ ਕੋਈ। ਮੇਰੀ ਗਲਤੀ ਦੱਸੋ ਮੈਨੂੰ ਕੀ ਆ, ਮੇਰੀ ਗਲਤੀ ਦੱਸ, ਪਹਿਲਾਂ ਗਲਤੀ ਸੁਣਨਾ ਮਾਰੀ।
ਉਰੇ ਭੈਣ ਦਾ ਉਰਾਂ ਲਿਆ ਮਾੜਾ, ਉਰਾਂ ਲਿਆ, ਉਰਾਂ ਲਿਆ। ਕਦੋਂ ਲੱਗ, ਕਦੋਂ ਲੱਗ, ਕਦੋਂ ਲੱਗ ਹੈ ਭੈਣ ਚੋਦ।
ਆ ਮਗੀ ਤਾਂ ਬਈ ਬਾਕੀ ਜਾ ਬਈ ਆ।
ਓਏ ਭੈਣ ਕਦੋਂ ਦੇ ਲੱਗ ਰਿਹਾ ਬੁਲਾਉਣ ਤੈਨੂੰ ਉੱਥੇ ਹੈ?
ਗਲਤੀ ਦੱਸੋ ਕੀ ਆ
ਗਲਤੀ ਇਹ ਗਲਤੀ ਹੈ, ਅੱਧਾ ਘੰਟਾ ਹੋ ਗਿਆ ਆ ਨਹੀਂ ਰਿਹਾ ਉੱਥੇ।
ਬਈ? ਗੱਲ ਸੁਣੋ, ਜਦੋਂ ਘਰੇ ਨਹੀਂ ਕੋਈ ਮੈਂ ਕੀ ਕਰ ਸਕਦਾ?
ਹਾਂ ਜਦੋਂ ਆ ਦੇਖ ਸਕਦੇ ਹੋ ਬਈ ਆਹ ਬੰਦੇ ਦਾ ਜਨਮ ਦਿਨ ਦੀ ਰਾਤ ਆ, ਕੀ ਗੰਦ ਪਾ ਕੇ ਗਏ ਨੇ ਦੇਖ ਲਓ।
ਉਹ ਦੇਖ, ਉਹ ਆ
ਲਾਡੀ ਅੰਦਰ ਲੁਕਦਾ ਦੀ, ਆਓ ਵੜ ਗਏ ਅੰਦਰ, ਕਿੱਥੇ ਛੱਡਦੇ ਨੇ ਦਸ ਉਰੀ।
ਉਹ ਫੜ ਲਿਆ।
ਆਓ ਵੜ ਲਿਆ, ਲਪੇਟਦਾ ਲਪੇਟਦਾ ਚੱਕ ਐ ਐ ਸਰਾ ਓਏ, ਸਰਾ ਵੀ ਉਹਦੀ ਰਾਤ ਵਾਲਾ ਵੀ ਹਨਾ ਯਾਰ, ਇੱਕ ਨੰਬਰ ਦੀ ਰਿਪੋਰਟਰ ਆ ਤਾਂ।
ਇੱਕ ਨੰਬਰ ਜੀ ਸਿਰਾ।
ਹਾਂ ਆ ਕਰਤਾ ਗੱਚੋ ਗੱਚ ਮਾਰਗਾ ਮੂੰਹ ਤੇ ਇਹਨੇ ਕਲਿੱਪ ਖਰਾਬ ਕਰਾ ਦਿੱਤੀ ਇੱਕ।
ਓਏ ਸੌਰੀ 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 ਸੌਰੀ, ਮੈਂ ਉਹ ਸਾਫ਼ ਕਰਦਾ।
ਨਾਲੇ ਜਿਹੜਾ ਕੇਕ ਨਾਲ ਗੰਦ ਪਾ ਕੇ ਉਹ ਕਰਨ ਦੀ ਮੰਮੀ ਨੇ ਕਹਿਤਾ ਵੀ ਕੰਧਾਂ ਸਾਫ਼ ਕਰਕੇ ਜਾਇਓ।
ਚੰਗਾ ਚੰਗਾ, ਉਹ ਖੜਦਾ ਇੱਕ ਮਿੰਟ, ਉਹ ਖੜਦਾ ਮੈਂ ਕਿਤੇ ਓਏ ਉਹ ਤਾਰ ਦਿੱਤਰਾ ਓਏ।
ਉਰੀ ਫੜ ਕੇ ਉਰਾਂ ਇਹ ਲਿਆ, ਉਰਾਂ ਬਿੰਦਰ ਉਰਾਂ ਆ ਜਿਹੜਾ ਉਰਾਂ ਏ ਏ ਏ ਲੈ ਓਏ ਆ ਜਾ ਆ ਜਾ ਉਰਾਂ ਆ ਜਾ।
ਉਹ ਤਾਂ ਟੋਪੀ ਤੇ ਲਾਇਆ ਇਹਨੂੰ,
ਨਾ ਕੰਧਾਂ ਸਾਰੀਆਂ ਖਰਾਬ ਕਰਤੀਆਂ ਰਾਤ ਉਹਨਾਂ ਨੇ।
ਤੂੰ ਚਲਾ ਦੇ।
ਇੱਕ ਤੇ ਚਾਰ ਹੋਏ, ਚਾਰ ਇੱਕ ਤੇ ਚੱਲ ਅੱਗੇ ਹੋ ਫਿਰ ਬੈਠ।
ਹਾਂ, ਮੈਂ ਪੁੱਠਾ ਬੈਠੂ, ਐ ਬੈਠੂਗਾ,
ਚੱਲ ਓਏ ਵਿਚਾਲੇ ਬਹਿ ਜਾ ਤੂੰ।
ਤੂੰ ਬੈਠ, ਮੈਂ ਐਂਡ ਤੇ ਬੈਠੂ ਐ ਸੌਂ ਲੱਗੇ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਚੋ ਬਹਿ ਜਾ, ਛੱਡ ਕੇ ਹੀ ਵਗ ਜਾਂਗੇ। ਅੱਗੇ ਹੋ ਜਾ, ਹੋ ਜੋ ਅੱਗੇ।
ਆਹੋ ਲੜਾਈ ਤੇਰੇ ਮਾਰਿਆ ਫਿਰ ਤੂੰ ਹੀ ਜੀ ਰੂ ਉਧਰ।
ਇਹ ਵੀ ਗੱਲ ਤੇ ਠੀਕ ਆ। ਚੱਲ ਬਿੰਦਰ
ਚੱਲੀਏ ਚੱਲੀਏ।
ਚੱਲ
ਮੈਂ ਤਾਂ ਸੈੱਟ ਆ, ਤੂੰ ਦੰਦ ਜੇ ਕੱਢੀ ਜਾਂਦਾ ਓਏ। ਓਏ ਅੱਗੇ ਹੋ ਜੋ
ਕੀ ਬਿੰਦ ਦੇ ਬਿੰਦ ਦਾ ਬਿੰਦ ਦਾ ਕਹਾਂ ਹੋ ਜਾ, ਕਾਂ ਬਿੰਦ ਦੇ ਉੱਤੇ ਚੜ ਦੇ।
ਓਏ, ਤੇਰੇ ਖੜ ਜੋਗਾ ਉੱਡ ਗਏ ਹੋਂਗੇ।
ਕਹਾਂ ਹੋ ਜਾ ਓਏ, ਕੀ ਲੈ ਆ ਆ ਆ ਤੱਕ ਤੂੰ ਮਾਰ।
ਹੌਲੀ ਚੱਲ ਬਸ ਬਿੰਦਰ, ਮੈਂ ਸੈੱਟ ਬੈਠਿਆ।
ਤੇਰਾ ਹੈਪੀ ਬਰਥਡੇ।
ਮੈਂ ਕੀ ਲੈਣੀ ਆ ਰੋ ਕਾਲੇ ਦੇ
ਮੈਗੀ ਤਾਂ ਉੱਥੋਂ ਲਵਾਂਗੇ
ਆ ਖੜਾ ਪੀਪੇ ਕਾਲਾ ਓਏ। ਓ ਕਿਵੇਂ ਐ? ਉਰੇ ਲਾ ਦੇ ਕਾਲੇ ਦੇ।
ਨਾ, ਉਰੋਰੀ ਉੱਥੋਂ ਲੈ ਲਾਂਗੇ। ਉਹ ਦੇਖ ਸਾਹਮਣੇ।
ਚੱਲ ਅੱਗੇ ਚੱਲ ਫਿਰ, ਬਹੁਤ ਤੰਗ ਕਰ ਲੈ ਇਹਨਾਂ ਨੇ।
ਇਹਦੇ ਲੈ ਲੈਣੇ ਆ ਮੈਗੀ, ਇਹਦੇ ਮੋੜ ਲਵੇ।
ਕੀ ਮੈਗੀ ਉਧਰੋਂ ਲਵਾਂਗੇ, ਮੋੜ ਇੱਧਰ ਬਿੰਦਰ, ਇੱਧਰ ਮੋੜ ਬਿੰਦਰ, ਇੱਧਰ ਇੱਧਰ ਮੋੜ ਦੇ।
ਕੋਕ ਫੜ ਲਿਆ ਇੱਕ
ਚੱਲ ਚੱਲ ਸਿੱਧਾ ਚੱਲ, ਸਿੱਧਾ ਚੱਲ, ਸਿੱਧਾ ਚੱਲ। ਕੀ ਫੜ ਲਿਓ?
ਕੋਕ, ਕੋਕ ਜ਼ਰੂਰੀ ਆ ਬਾ।
ਤੂੰ ਹੀ ਲਏਗਾ, ਲੇਟ ਤਾਂ ਤੂੰ ਕਰਾਇਆ। ਤੇਰਾ ਵਾ ਬਾਬੇ ਜਮੀ ਕਰਾਦਾ। ਉਹਨੇ ਜਾਲ ਮਾਰੀ ਬਈ, ਭੱਜੇ ਭਜਾਈ ਸਾਈਕਲ ਤੋਂ ਜਾਲ ਮਾਰੀ ਉਹਨੇ। ਚੱਲ ਆ ਓਏ, ਜੋ ਗਾਲਾਂ ਨਹੀਂ ਲੱਗਿਆ ਤੇਰਾ ਮਾਸੜ ਤੁਹਾਨੂੰ। ਚੱਲ ਆ ਮੈਗੀ ਫੜ ਅੰਦਰੋਂ, ਚੱਲ ਓਏ।
ਮੋਟਰਸਾਈਕਲ ਚਲਾ ਰਹੀ ਸੀ। ਕੈਸ਼ ਦਾ ਮਿੰਦਰ ਲਵਿਆ, ਕੈਸ਼ ਦਾ ਮਿੰਦਰ ਲਵਿਆ।
ਹੈ ਲੈ ਮੈਗੀ ਆ, ਮੋਟਰਸਾਈਕਲ ਅੰਦਰ ਲਾ ਦੇ।
ਤਿੰਨ ਹਜ਼ਾਰ ਦੋ ਹਜ਼ਾਰ।
ਹਾਰ ਨੂੰ ਕਰਨ ਤਿਆਰ ਆ।
ਹਾਂ ਆ ਜਾ ਮੁੰਡਾ, ਕੰਪੀਟੀਸ਼ਨ ਕਰਾ ਰਹੇ ਆ ਜੋ ਇਹਨਾਂ ਦਾ। ਅੰਦਰ ਚਲੀ ਲਾਡੀ ਗਣੀ ਆ ਜਾ।
ਫੁੱਲ ਕੈਸ਼ ਆ, ਫੁੱਲ ਫੁੱਲ ਨਾ ਗਿਰੇ ਮੈਂ।
ਓਏ ਓਏ ਇਹਨੂੰ ਦੱਸਦਾ ਤੋਂ ਪਹਿਲਾਂ ਵੀ ਕੰਪੀਟੀਸ਼ਨ ਕੀ ਹੈ, ਦੱਸ ਬੰਦਰ ਇਹਨੂੰ ਮਾੜਾ ਜਿਹਾ।
ਖਾਣਾ ਖਾ ਲੂੰ ਮੈਂ ਪੈਪ ਨਾਲ।
ਬਿਨਾਂ ਹੱਥ ਲਾਏ ਮੈਗੀ ਖਾਣੀ ਹੈ ਸੁਣੇ ਤਿੰਨ ਜਣਿਆਂ ਨੇ। ਹੈ ਤੂੰ ਤਾਂ ਜਾਂ ਤਾਂ ਫਰਸ਼ ਤੇ ਡਿੱਗ ਜੇ, ਉਹ ਕਿਹੜਾ ਨਾ ਖਾ ਜੇ ਤੂੰ ਤਾਂ।
ਬੰਦ ਹੈ ਗੇਟ।
ਖਾਣ ਸੂਰਾ ਗੇਟ ਤਾਂ ਖਲਾ ਫਿਰ, ਕੋਈ ਚੱਕਰ ਨਹੀਂ, ਪਹਿਲਾਂ ਮਾਰੋ।
ਲੈ
ਕੈਮਰੇ ਨੇ ਪੁੱਤ ਇਹਨਾਂ ਦੇ ਵੀ, ਉਹ ਤੇਰਾ ਫੱਫੜ ਸਾਹਮਣੇ ਝਾਕਣ ਲੈ ਰਿਹਾ ਵੀ ਉਹ ਦੇਖ।
ਚਾਚੂ ਜੀ ਦੇਖਣ ਲੱਗ ਰਹੇ।
ਹਾਂ ਲਾਡੀ ਦਾ ਹੁਣ ਸਾਰਿਆਂ ਦਾ ਫਾਇਰ ਮਾਰੇ ਸਿੱਧਾ ਵੀ ਗੰਦ ਪਾ ਰੱਖੇ ਇਹਨਾਂ ਨੇ।
ਸਿੱਧੇ ਹੀ ਗੱਲ ਨਹੀਂ ਬਾਤਨੀ।
ਹਾਂ ਟੈਂ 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 ਟੈਂ।
ਅਸੀਂ ਕਰ ਜੀ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਚਾਚੇ ਦਾ ਮੀਟਿੰਗ ਵਾਲੀ ਆ, ਹਰ ਟਾਈਮ ਫੋਨ ਤੇ ਚੌਵੀ।
ਚਾਚਾ ਸਰਪੰਚੀ ਲੈ ਰਿਹਾ ਇੱਕ ਦੁਬਾਰੋਂ।
ਇਹਦੇ ਮੂੰਹ ਤੇ ਮਾਰ ਗਿਆ ਯਾਰ ਥਾਪੜਾ, ਗੰਦ ਪਈ ਜਾਂਦਾ। ਬਿੰਦਰਾ ਤੇਰੇ ਰਾਜ ਚ ਕਿਵੇਂ ਹਵਾ ਕਰੀ ਜਾਂਦਾ ਇਹ? ਐਸ਼ ਕਰਾ ਦੇਣੇ ਤੁਹਾਨੂੰ ਪੂਰੀ ਮੈਗੀ ਨਾਲ। ਚੱਕ ਮੈਗੀ ਓਏ, ਇਹ ਚੱਕ ਚੱਕ ਮੈਗੀ ਓਏ, ਇਹ ਚੱਕ ਮੈਗੀ, ਜਿੰਨੀ ਮਰਜ਼ੀ ਖਾਓ ਓਏ। ਜੇ ਫੁੱਟ ਗਈ ਨਾ ਮੈਗੀ, ਵਾਹ ਜੀ ਵਾਹ।
ਚੱਕ ਮੈਗੀ।
ਚੱਕ ਮੈਗੀ, ਚੱਕ ਮੈਗੀ। ਲੈ ਵੀ ਮਿੱਤਰੋ, ਮੈਗੀ ਬਣਾਉਣੀ ਹੋ ਗਈ ਸ਼ੁਰੂ। ਲੰਗਰੀ ਅੱਜ ਬਣਿਆ ਹੋਇਆ ਸਾਡਾ ਵੀਰ, ਨਾ ਸਾਡਾ ਵੀਰ ਨਹੀਂ, ਸਾਡਾ ਚਾਚੂ ਲਾਡੀ ਢਾਲੀ ਵਾਲਾ। ਪਿਆਜ਼ ਪੂਜ ਕੱਟ ਰਿਹਾ ਜੀ ਵੱਡੇ ਪੱਧਰ ਤੇ। ਕਹਿੰਦੇ ਪਹਿਲਾਂ ਕੁਲਚੇ ਵਾਲੇ ਤੇ ਵੀ ਕੰਮ ਕੀਤਾ ਇੱਕ ਸਾਲੇ ਨੇ ਪੂਰਾ, ਤੇ ਇਹਦੀ ਹੈਲਪ ਕਰਾ ਰਿਹਾ ਇਧਰ ਢੋਜਾ ਪੁੱਤ ਆਪਣਾ ਹੈ। ਢੋਜੇ ਫੇਰ ਕੀ ਕਰੇਗਾ?
ਚਾਚੂ ਤਿੱਖਾ ਵਾਲਾ ਗੱਡੇ ਵਿੱਚ ਦੀ ਕੱਢ ਦੂੰ।
ਕੰਮ ਕਰਾ ਲਾ ਕੰਮ, ਘੱਟ ਆਉਂਦੀ ਆ ਬਣਾਉਣੀ ਨੂੰ। ਨੂਣ ਮਿਰਚ ਪਾ ਲੇਗਾ ਕਿ ਪਾ ਕੇ ਆਵਾਂ?
ਅਸੀਂ ਆਪੇ ਪਾ ਲਾਂਗੇ ਠੋਕ ਕੇ।
ਹਾਂ ਆਉਂਦਾ ਚਾਚੂ। ਜਦੋਂ ਰੰਗ ਜਿਹਾ ਬਦਲ ਗਿਆ ਨਾ, ਹੋ ਗਏ ਪੂਰੇ ਜੇ ਦੜਕ ਦੇਣੇ ਤੋਂ ਪਾ ਕੇ ਮਸਾਲਾ ਮਸੂਲਾ ਪਾਣੀ ਛੱਡ ਦਾਂਗੇ। ਆ ਮੱਖੀਆਂ ਵੀ ਪਹੁੰਚ ਗਈਆਂ ਬਈ ਰੂਮ ਚੋਂ, ਚੰਗੀਆਂ ਭਲੇ ਬੈਠੇ ਦੀ। ਤੈਨੂੰ ਕੀ ਕਰਨਾ ਹੈ ਉਰੇ?
ਓਏ ਅਸੀਂ ਯੋਗਦਾਨ ਪਾਵਾਂਗੇ।
ਜੇ ਜ਼ਿਆਦੇ ਬੰਦੇ ਖੜੇ ਹੋਣਾ ਚੀਜ਼ ਬਣਦੀ ਨਹੀਂ ਹੁੰਦੀ, ਕਿਉਂ ਜਿੰਨੇ ਮੂੰਹ ਉਨੀਆਂ ਗੱਲਾਂ, ਐਵੇਂ ਖਰਾਬ ਕਰਾ ਦੋਗੇ ਮੈਗੀ, ਫਾਇਦਾ ਕੋਈ ਨਹੀਂ।
ਹਾਂ
ਤੁਸੀਂ ਚਲੋ ਰੂਮ 'ਚ ਲੈ ਕਰ, ਆ ਜਾ ਆ ਜਾ ਲਾਡੀ ਓਏ।
ਤੁਸੀਂ ਸਾਰੇ ਜਾਓ, ਮੈਂ ਬਣਾ ਦੂੰ। ਇੱਕ ਮਿੰਟ,
ਜੇ ਚੱਜ ਦੀ ਨਾ ਬਣੀ ਮੂੰਹ ਕੁੱਟਾਂਗੇ ਇਸ,
ਮੈਨੂੰ ਨਹੀਂ ਆਉਂਦੀ, ਮੈਨੂੰ ਨਹੀਂ ਆਉਂਦੀ।
ਚੱਜ ਦੀ ਤਾਂ ਨਹੀਂ ਮਤਲਬ ਹੈਗਾ ਬਣਾ ਦੂੰ ਨਾ, ਮੈਂ ਤਾਂ ਜਾਣਾ ਆਪੇ।
ਜੇ ਚੱਜ ਦੀ ਨਾ ਬਣੀ ਮੂੰਹ ਕੁੱਟਾਂਗੇ। ਚੱਲ ਫਿਰ ਮਹਿੰਦਰ ਤੂੰ ਬੈਠਾ ਰਹਿ, ਤੂੰ ਚੱਲ।
ਚੱਲ ਅੰਦਰ ਚੱਲੀਏ। ਉਹ ਮੈਂ ਕਿਉਂ ਜਾਵਾਂ?
ਤੱਤਾ ਕੁਰਚ ਨਾ ਲਾ ਦੇਗਾ ਯਾਰ ਇਹਦੇ।
ਪਾਣੂ
ਖਾਣੀ ਆਉਂਦੀ ਆ ਗਲੀ ਓਏ, ਗੋਲ ਗੁੜਕਾ
ਇਹਨੂੰ ਇਹਨੂੰ ਖਾਣੀ ਆਉਂਦੀ ਐ।
ਆਹ ਦੇਖ, ਪਾਣੀ ਪਿਆ ਰਿਹਾ ਸ਼ੈਫ ਨੂੰ ਪਾਣੀ ਵੀ ਪਿਆਉਣਾ।
ਸ਼ੈਫ ਕਿਹੜਾ ਬਾਹਰੋਂ ਮੰਗਾਇਆ?
ਚਾਚਾ ਜੀ ਸਰਾ
ਲੈ ਜਾ,
ਚਾਚਾ ਜੀ ਵਾਸਤੇ ਪਾਣੀ ਲੈ ਲੈ।
ਉਹ ਖੜ ਜਾ, ਉੱਥੇ ਰੱਖ ਦੇ।
ਪੀ ਲਾ ਪਾਣੀ।
ਚੌੜ ਜੀ ਨਾ ਕਰੋ ਨਾਲੇ ਓਏ, ਤੱਤਾ ਲਾ ਦੀ ਓਏ ਚਮਟਾ ਇਹਨਾਂ ਦੇ।
ਅੱਛਾ ਚੌੜ ਕਰੀ ਜਾਂਦੇ ਨੇ ਯਾਰ।
ਆ ਪਾ ਦਈਏ ਵਿੱਚ।
ਪਿਆਜ਼ ਦੇ ਵਿਚਾਲੇ ਕਰ ਗਿਆ ਆਪਦੀ ਬਣਾਉਣੀ। ਚੌਰ ਬਹੁਤ ਨੂਨ ਆਉਣ ਦੇ, ਨੂਣ ਘੱਟ ਹੁੰਦਾ ਕਿ ਵੱਧ ਹੁੰਦਾ?
ਪਾ ਦੇ ਪਾ ਦੇ।
ਕਿੰਨਾ ਘੱਟ?
ਨਾਰਮਲ ਰੱਖੀ ਬਸ।
ਦੇਖ ਹੈ।
ਏ ਆਏ ਤਾਂ ਵਧੀਆ ਬਾਈ।
ਬਸ ਬਸ ਬਸ।
ਲੈ ਵੀ ਮਸਾਲੇ ਵਾਲਾ ਪਾਣੀ ਆ ਪਿਆ, ਤੂੰ ਆ ਸੁੱਟ ਲਈ।
ਮਿਰਚ
ਆ ਬਰਫ ਹੀ ਫਿਰਦਾ
ਮਿਰਚ ਨਹੀਂ ਪਾਉਂਦੇ, ਮਿਰਚ ਥੋੜੀ ਜਿਹੀ ਤਾਂ ਪਾ ਦੇ।
ਕਿਆ ਫਿੱਕੀ
ਐ ਮਿਰਚ ਤੋਂ ਬਿਨਾ ਕੀ ਸਵਾਦ ਆਊਗਾ ਇਹਨੂੰ?
ਮਿਰਚ ਨਹੀਂ ਕਰਨੀ।
ਮਿਰਚ ਦਾ ਪਾ ਦੇ, ਜਿਹੜੀ ਚੀਜ਼ ਮਾੜੀ ਆ ਉਹ ਤਾਂ ਪਾ ਦੋ, ਹੋਰ ਨਾ ਪਾਓ ਕੁਛ।
ਹੋਰ ਬਾ ਥੋੜੀ
ਹੋਰ ਨਹੀਂ ਪੈਂਦੀ ਓਏ। ਹਾਂ ਗਰਮੀ ਗਰਮੀ ਤਾਂ ਉਹ ਬੰਦੇ ਹੋ ਰਹੇ ਨੇ।
ਥੋੜੀ।
ਆ ਚੱਕ ਕੇ ਪੱਖਾ ਤੁਸੀਂ ਆਪਦੇ ਕਣੀ ਕਰ ਰੱਖਿਆ ਹੈ।
ਆ, ਬਰਫੇ ਮਾਰਦਾ ਨਿਰੀ ਬਰਫ ਬਰਫ ਆਉਂਦੀ ਆ।
ਪਾਣੀ ਮਾਰਦਾ ਦੇਖ ਆ ਉੱਪਰ ਜੇ ਨਾ ਡੋਂਗਾ ਭੰਨ ਕੇ ਬਰਫ਼ ਦਾ ਪਾ ਕੇ ਐ ਚੱਲਦੇ ਆਉਂਦੀ ਆ ਵਾਧੂ ਬਾਅਦ।
ਪਰਾਂ ਹੋ ਜਾ ਤੂੰ ਹੁਣ। ਇੱਕ ਨੰਬਰ ਆ ਬਸ।
ਪਾਣੀ ਥੋੜਾ ਜਿਹਾ ਹੋਰ ਪਾ ਦੇ।
ਆ ਗਿਆ ਉਹ ਮੈਂ ਸੋ ਉਹ ਆ ਗਈ ਬਾਹਰ।
ਕੌਣ ਆ ਗਿਆ? ਕਿੱਥੇ?
ਖੜ ਜਾ।
ਯਾਰ ਮੈਂ ਪਰਤੂ ਕਰਾਂਗੇ।
ਪਰਾਂ ਹੋ ਜਾ।
ਹਾਂਜੀ ਪਗਾਰ ਗਏ
ਆਏ।
ਪੁੱਜ ਗਿਆ ਕਹਿੰਦੇ ਸੂਰ ਸਾਹਿਬ ਦੀ ਗ੍ਰੇਟ ਜਸ਼ਨ ਕਤਿਆਲ ਵਾਲਾ ਕਹਿੰਦੇ ਪੁੱਜ ਗਿਆ ਮੇਰੇ ਵੀਰੋ। ਕਹਿੰਦੇ ਸੁਨਾਮ ਤੋਂ ਆਇਆ ਮੁੰਡਾ, ਕਹਿੰਦੇ ਹੁਣੀ ਆਉਣ ਸਾਰ ਕਹਿੰਦੇ ਬੈਡਾਂ ਤੇ ਲੰਮੀਆਂ ਤਾਣੀ ਪਿਆ ਦੀ ਕਹਿੰਦੇ ਮੁੰਡੇ ਨੂੰ ਕਰਿਆ ਫੋਨ, ਮਿੰਟੋ ਮਿੰਟੀ ਪੁੱਜ ਗਿਆ ਕਹਿੰਦੇ।
ਕਹਿੰਦੇ ਹੁਣੀ ਆਉਣ ਫੋਨ ਫੇਰ ਪਊ।
ਔਰ ਇਹਦੇ ਉੱਪਰ ਟਾਸਕ ਕਿੰਨਾ ਭੈੜਾ ਹੋ ਰਿਹਾ ਸੀ ਟਾਸਕ ਪ੍ਰੋਗਰਾਮ ਮੈਗੀ ਬਣਾ ਰਹੇ ਨੇ ਉਹ।
ਮੈਂ ਆ ਕੇ ਖੜੇ ਦੀ ਖੜੇ ਦੀ ਜਾਣਾ ਹੈ। ਕੀ ਗੱਲ, ਕੀ ਪ੍ਰੋਗਰਾਮ ਬਣ ਰਿਹਾ ਹੋਊ ਅੱਜ? ਕਿਉਂ?
ਤਿੰਨ ਜਣਿਆਂ 'ਚ ਕੰਪੀਟੀਸ਼ਨ ਹੈ, ਢੋਚੇ 'ਚ, ਬਿੰਦਰ 'ਚ ਤੇ ਕਰਨ 'ਚ।
ਅਗਲਾ ਬੰਦਾ ਸਾਰਾ ਕੁਝ ਹੈ ਜਾਂ ਗਲਤ ਮਲਤ।
ਇਹਨਾਂ 'ਚੋਂ ਜਿਹੜਾ ਜਿੱਤੂਗਾ ਉਹਨੂੰ ਦਾ ਰੁਪਈਆ ਦੇਣਾ ਆਪਾਂ ਪੰਦਰਾਂ ਸੌ ਆਪਣੇ ਵੱਲੋਂ।
ਅੱਛਾ, ਗਰੁੱਪ ਵੱਲੋਂ
ਪੰਜ ਸੌ ਤੇਰਾ, ਪੰਜ ਸੌ ਮੇਰਾ, ਪੰਜ ਸੌ ਲਾਡੀ ਦਾ, ਪੰਦਰਾਂ ਸੌ ਹੋ ਗਿਆ
ਮਤਲਬ ਕਿ ਪੰਕਜ ਬਾਕਸਰ ਬਲੌਗ ਚੈਨਲ ਵੱਲੋਂ ਦੇਣਾ।
ਟੀਮ ਵੱਲੋਂ, ਆਪਣੀ ਵੱਲੋਂ। ਜਿਹੜਾ ਹਾਰ ਗਿਆ ਉਹ ਪੰਜਾਹ ਡੰਡ ਬੈਠਕਾਂ ਲਾਊ।
ਹਾਂ,
ਹਾਂ
ਬੈਠ ਗਿਆ।
ਆਪਾਂ ਚੈਲੰਜ ਦੇ ਬਾਰੇ
ਹੈਂ
ਐ ਨਾ
ਚੈਲੰਜ ਦੇ ਬਾਰੇ ਹੈਗੇ ਆ ਚੈਲੰਜ ਚ
ਕੀ ਚ ਮਾਰਿਆ ਕੀ ਚ ਮਾਰਿਆ
ਐਂ ਕਹਾਂ ਰਹਿਣੀ
ਚੈਲੰਜ ਚ
ਓਏ? ਇੰਨੇ ਚਿਰ ਬਾਅਦ ਨੂੰ ਹੈ
ਚੈਲੰਜ ਚ ਚੈਲੰਜ ਚ ਚੈਲੰਜ ਚ
ਹਾਂ
ਆਦਾ ਸੱਟ ਨਹੀਂ ਲਾਉਂਦੀ ਹੈਗੀ।
ਐਂ ਕੁੱਟੀ ਜਾਂਦੇ
ਉਹ ਜਮੀ ਨੰਗ ਚੱਪਲ ਆ ਤਾਂ
ਆ ਤਾਂ ਜਮੀ ਸੱਟ ਲਾਉਂਦੀ
ਐਂ ਚੱਲੀ
ਆ ਲਾਉਂਦੀ ਆ ਆਹਾ।
ਸੱਟ ਨਹੀਂ ਲਾਉਂਦੀ।
ਆ, ਤਾਂ ਬਹੁਤ ਲਾਉਂਦੀ ਆ, ਤਾਂ ਬਹੁਤ ਲਾਉਂਦੀ ਆ ਬਾਈ।
ਆ ਬੜਾ ਆ ਗੁਲਸ਼ਨ ਵਾਲੀ ਬਣਾ ਮੈਨੂੰ ਮੜੀ ਜੀ। ਹੁਣ ਕਾਹਨੂੰ ਭੱਜਦਾ?
ਮੈਂ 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 ਕੀ ਲਿਆਉਣਾ ਚਾਹ
A few minutes later.
ਜਾ ਸਮ ਸੈਮ ਆ ਤੇਰੇ ਸਾਥ ਕੇ ਚਾਚੇ ਤੇਰੇ।
ਉਹ ਟੋਲਾ ਬਣਾਉਂਦੇ ਨੇ ਹੁਣ, ਅਲੱਗ ਅਲੱਗ ਬਣਾਉਂਦੇ ਨੇ ਉਹ।
ਲੈ ਵੀ ਮੁੰਡਾ, ਮੈਗੀ ਬਣ ਕੇ ਤਿਆਰ ਹੋ ਚੁੱਕੀ ਐ।
ਆਪਣੇ ਪਿੰਡਾਂ ਕੋਲ ਹੀ ਹੈ।
ਇਸ ਤੋਂ ਬਾਅਦ ਇਹਨੂੰ ਤਿੰਨ ਪਲੇਟਾਂ 'ਚ ਕਰ ਦੇਣਾ। ਇਸ ਤੋਂ ਬਾਅਦ ਕਹਿੰਦੇ ਚੋਬਰਾਂ ਦਾ ਮੁਕਾਬਲਾ ਹੋਣਾ ਕਹਿੰਦੇ ਮੇਰੇ ਵੀਰੋ।
ਇਹਨਾਂ ਕੋਲ ਚਮਚੇ ਕਦੋਂ ਲੈ ਗਏ ਤੇ?
ਹੈ ਉਹ ਭੁੱਲ ਕੇ ਲਿਆਇਆ ਉਹ
ਚਮਚੇ ਕਦੋਂ ਲੈ ਗਏ ਤੇ?
ਇਹਦਾ ਇਹਦੇ ਵਿੱਚ ਪਾ ਦੀ।
ਭੂਆ ਦਾ ਵੀ ਫੋਨ ਆ ਰਿਹਾ ਸੀ।
ਚਮਚੇ ਦਾ, ਉਹ ਤਾਂ ਚੱਕ ਲਿਆ, ਖਾਇਆ ਚਮਚੇ ਵਾਲੀ ਤਾਂ ਉਹ
ਆ ਇਹਦੇ ਵਿੱਚ ਪਾ, ਆ ਇਹਦੇ ਵਿੱਚ ਪਾ।
ਪੂਰੀ ਉਹ ਹੋਣੀ ਚਾਹੀਦੀ ਆ।
ਚਾ ਇਹਦੇ ਨਾਲ ਪਾ ਹੈ। ਬਰੋਬਰ ਹੋਣੀ ਚਾਹੀਦੀ ਸਾਰਿਆਂ 'ਚ ਮਹਿੰਦਰਾ, ਘੱਟ ਵੱਧ ਨਾ ਹੋਵੇ ਕਿਸੇ 'ਚ ਵੀ।
ਚੰਗਾ
ਹਟ ਜਾ।
ਉੱਪਰ ਨਾ ਡੋਲ ਦੀ।
ਲੈ ਲੈ,
ਇਹ ਲੈ ਕਰਨਗੇ ਲਾਡੀ ਕੰਮ ਜਾਂ ਮੈਂ ਕਹਿਣਾ ਬੈਡਾਂ ਦੇ।
ਹੈਲੋ,
ਇਹਨਾਂ ਦੇ ਜੂਤ ਨਹੀਂ ਪੈਣਗੇ ਫਿਰ।
ਓਏ ਬੈਂਚ ਹੈਗਾ ਆਪਣੇ, ਬੈਂਚ ਧਰਨਾ ਦੀ ਫਿਰ ਇਹਨੂੰ ਬਿਠਾ ਮੈਂ ਕਿੱਥੇ ਆ। ਚੱਲ ਹਾਂ ਹਾਂ ਬਾਈ, ਬੈਠੋ ਇੱਧਰ ਨੀਚੇ, ਠੀਕ ਆ?
ਆ ਕਰਾਂ ਯਾਰ।
ਉਹ ਬਿੰਦਰਾ ਇੱਧਰ ਨੀਚੇ ਬਹਿ ਕੇ ਗੋਡੇ ਲਾ ਕੇ ਆ।
ਹੂੰ ਹੂੰ
ਉਰੇ ਪਈਆਂ ਹੋਣਗੀਆਂ ਪਲੇਟਾਂ, ਮੈਂ ਸਾਹਮਣੇ ਬਹਿਣਾ ਢੋਚੇ ਕਣੀ ਇੱਧਰ, ਉਰੋਂ ਲਿਆਉਂਗਾ ਮੈਂ ਵਿਊ ਸਾਰੇ।
ਖਾਣੀ ਹੈ ਥੋੜੀ ਥੋੜੀ ਠੰਡੀ ਹੋ ਜਾਣ, ਐਂ ਖਾਧੀ ਜਾਂਦੀ ਇਹ।
ਲਾਡੀ ਉਰੇ ਤਾਂ ਨਹੀਂ ਸੈਟਿੰਗ ਨਹੀਂ ਹੋਣੀ ਬਾਬਾ। ਐਂ ਕਰ, ਆਹ ਲੈਣ 'ਚ ਸਾਰੀ 'ਚ ਹੈ ਅਖਬਾਰ, ਹਾਂ ਅਖਬਾਰ ਵਿਛਾ ਦਿਆ ਉਰੇ।
ਗੋੜਨੀਆਂ ਲਾ ਲਾਂਗੇ।
ਮੇਰੀ ਗੱਲ ਸੁਣੋ ਬਿੰਦਰ, ਇੱਧਰ ਆਓ। ਆ ਨੀਚੇ ਇੱਧਰ ਗੋਡਣੀਆਂ ਲਾਓ, ਇੱਧਰ ਮੂੰਹ ਕਰ ਲਓ। ਚਲੋ ਪੁੱਤ, ਚਲੋ ਥੱਲੇ। ਹੈਲੋ, ਚਲ
ਠੀਕ
ਰੱਖੀ ਯਾਰ
ਚਲ,
ਆ, ਠੰਡੀ ਤਾਂ ਹੋ ਗਈ।
ਭੈਣ ਦਾ ਯਾਰ।
ਠੰਡੀ ਤਾਂ ਹੋ ਗਈ।
ਆ ਰੱਖੀ ਭਰਾ, ਆ ਰੱਖੀ, ਚੱਕੀ ਮੜਾ ਜਿਹਾ ਆਪਣਾ।
ਜਿਹੜਾ ਜਿੱਤ ਗਿਆ ਅਸੀਂ ਪੈਸੇ ਮੁੱਕਰ ਵੀ ਸਕਦੇ ਹਾਂ ਬਾਈ, ਸਿੱਧੀ ਗੱਲ ਆ।
ਨਾ ਨਾ ਬਈ, ਫੇਰ ਨਹੀਂ, ਆਪਾਂ ਚੈਲੰਜ ਨੂੰ ਪੰਦਰਾਂ ਸੌ ਰੁਪਏ ਦਾ ਨਹੀਂ ਬਰਾਬਰ ਬੁਲਾਓ ਪਊਗਾ।
ਹੈਂ?
ਇਹ ਭੈਣ ਦੀ
ਇਹ ਵੀ ਗੱਲ ਤੇਰੀ ਠੀਕ ਆ।
ਮੈਂ ਤਾਂ ਕਹਿਣਾ
ਲੱਕੜੀ ਪਈ
ਲੈ ਬਰੋਬਰ ਕਰਦੇ ਲਾਡੀ।
ਸਟਾਰਟ ਹੈ
ਹੂੰ
ਇਹਦਾ।
ਠੀਕ ਹੈ,
ਪਲੇਅਰ ਵਾਰਮ ਅਪ ਹੋ ਰਹੇ ਨੇ ਕਹਿੰਦੇ ਬਾਈ, ਡੰਡ ਮਾਰ ਕੇ ਲਾ ਲਓ ਡੰਡ ਨੂੰ ਮੁੰਡਿਓ।
ਵੇ ਨੇ ਪੂਰੇ
ਆਈ ਓਏ ਜਿਵੇਂ ਉਹ ਖੜਾ ਉਹ ਪੋਜੀਸ਼ਨ 'ਚ ਰਹਿਣਾ, ਪਿੱਛੇ ਹੱਥ ਰੱਖਣਾ, ਠੀਕ ਆ?
ਐ
ਹਾਂ
ਉਹਦੀ ਉਹਦੀ ਛਿੱਤਰ ਸਿਰ ਚ ਲੰਘ
ਹੱਥ ਤਾਂ ਐ ਤਾਂ ਕਰ ਸਕਦੇ ਹਾਂ, ਐ ਐ ਤਾਂ ਕਰ
ਜਾ ਜਾ ਨਾ ਤੂੰ ਪਿੱਛੇ ਚੱਪਲ ਲੈ ਕੇ ਖੜ ਜਾ, ਜਿਹਦੀ ਜੋਟੀ ਜੀ ਟੁੱਟੀ ਨਾਲ ਦੀ ਨਾਲ ਚੱਪਲਾ
ਉਹਦੀ ਭਿਓ ਕੇ
ਚਲੋ।
ਲਾ ਜਾਓ ਕਰਾਂ ਓਏ।
ਇਕੱਠੀ ਤਾਂ ਕਰ ਲਓ ਬਈ।
ਇਹਦੇ ਮੈਂ ਇਕੱਠੀ ਦਾ ਕਰਦੇ।
ਤੂੰ ਓਏ ਲਾਡੀ ਇਕੱਠੀ ਨਾ ਕਰ, ਫਿਰ ਤਾਂ ਇੱਕ ਧੜੂਕੇ ਚ ਲੈ ਜਾਣਗੇ।
ਬਈ ਕੱਟੀ ਨਹੀਂ
ਉਹ ਲੈ ਕੇ ਸਾਰੀ ਖੰਡਿਆ ਇਹਨਾਂ ਦੀ ਫਿਰ।
ਖੰਡਿਆ ਖੰਡਿਆ ਇਹਨੂੰ, ਖੰਡਿਆ ਖੰਡਿਆ ਇਹਨੂੰ, ਖੰਡਿਆ। ਬਸ ਬਸ, ਐਂ ਜੇ ਖੰਡਿਆ ਖੰਡਿਆ ਦੇ ਇਹਦੀ ਵੀ।
ਉਹ ਵੀ ਖੰਡਿਆ, ਉਹ ਵੀ ਖੰਡਿਆ ਖੰਡਿਆ ਸਾਰਿਆਂ ਨੂੰ।
ਬਈ ਕਾ ਬਰਾਬਰ ਕਰੋ ਯਾਰ।
ਹਾਂ, ਕੁਛ ਨਹੀਂ ਹੁੰਦਾ, ਬਰੋਬਰ ਆ, ਬਰੋਬਰ ਆ।
ਬਰਾਬਰ ਤਾਂ ਹੈਗੀ ਤੇ ਮਾਰੋ, ਬਰਾਬਰ ਤਾਂ ਹੈਗੀ ਆ ਓਏ।
ਮੂੰਹ ਤਾਂ ਲਿਬੜੂ ਦੇਖ ਕੇ ਨਾ, ਕੋਈ ਚੱਕਰ ਵਾਲੀ ਗੱਲ ਨਹੀਂ।
ਬਲਾਊਡ ਹੈਂਡ ਬਲਾਊਡ ਸਾਡਾ ਭਾਈ, ਬਲਾਊਡ ਹੈਂਡ ਮੈਗੀ ਬਿਨਾਂ ਹੱਥਾਂ ਤੋਂ ਖਾਣੀ ਆ।
ਬਲੌਗ ਸੂਣ ਲਿਖਦੇ ਖੜ ਜੋ ਜਸ਼ਨ, ਜਿਹਨੇ ਵੀ ਜੋਟੀ ਤੋੜਤੀ ਨਾਲ ਦੀ ਨਾਲ ਸਿਰ ਚ ਬਈ ਬਾਹਰ ਸਿੱਧਾ ਹੋਊਗਾ।
ਹੂੰ ਉਹ ਸਰਚ ਸਰਚ ਜੂਸ ਬਾਈ, ਪਿੱਛੋਂ ਪਿੱਛੋਂ ਨਹੀਂ ਆ, ਪਿੱਛੇ ਕਰ, ਪਿੱਛੇ ਕਰ ਹੱਥ।
ਗੋਡੇ ਲਾ ਲਓ, ਠੀਕ ਆ? ਹਾਂ, ਪਿੱਛੇ ਹੱਥ ਫੜੋ, ਹੱਥ ਫੜੋ ਪਿੱਛੇ।
ਆ ਦੇਖ,
ਹਾਂ, ਉਰੇ ਖੜ ਜਾ, ਜਮਾ ਉੱਤੇ ਰਹਿ,
ਆ ਉੱਤੇ ਤਾਂ ਹੈਗੀ ਆ ਯਾਰ ਹੁਣ। ਪਿੱਛੇ ਕਰ,
ਐ ਹੋ ਸਕਦਾ, ਐ ਤਾਂ ਹੋ ਸਕਦਾ, ਐ ਤਾਂ ਹੋ ਸਕਦਾ, ਐ
ਫੜ ਕੇ ਰੱਖ। ਹਾਂ,
ਪਿੱਛੇ ਕਰ।
ਖੜਾ,
ਉਹ ਆਇਆ, ਉਹ ਲਾਇਆ, ਓਏ ਜਲਾਦ ਲਾਇਆ ਹੋਇਆ ਪਿੱਛੇ ਰਹਿ।
ਐ ਖੜਾ ਹੋ ਸਕਦਾ।
ਓਏ ਰੈਡੀਓ ਖੜ ਜਾ, ਰੈਡੀਓ ਪਿੱਛੇ ਰਹਿ ਥੋੜਾ ਜਿਹਾ, ਉੱਪਰ ਰਹਿ।
ਹਾਂ, ਐ ਖੜਾ ਹੋ ਸਕਦਾ।
ਓ ਜਾ ਬਿੰਦਰ, ਖੜ ਜਾ। ਰੈਡੀਓ ਇੱਕ ਦੋ ਤਿੰਨ, ਚਲੋ ਭਾਈ। ਜਿਹਦੀ ਜੋਟੀ ਟੁੱਟੀ,
ਜਿਹਦੀ ਰੋਟੀ ਟੁੱਟ ਗਈ ਬਾਹਰ।
ਜਿਹਦੀ ਆ ਦੇ ਜਾ ਬਾਬੇ ਆ।
ਤੇਰੀ ਮਾਂ ਟੋਪੀ ਵਾਲਾ ਚੱਕ ਗਿਆ ਓਏ। ਓਏ ਦੇਖ ਚੱਲ ਚੱਲ,
ਓਏ ਓਏ ਓਏ, ਫਿਰ ਤੇਰਾ ਸਾਹ ਚੜ ਜੂ ਓਏ।
ਸਿਰਾ ਪਿੱਛੇ ਹੋਇਆ ਮਾੜਾ ਜਿਹਾ।
ਬਿੰਦਰ,
ਓਏ ਪਿੱਛੇ ਹੋਇਆ, ਤੰਨੇ ਹੁਣ ਕੈਮਰੇ 'ਚ।
ਉਹ ਬਿੰਦਰ ਮਰੂ, ਬਿੰਦਰ ਮਰ ਗਿਆ ਓਏ।
ਆ ਆ ਜੀ ਮਾਰ, ਜੀ ਮਾਰ ਤੇ ਜੀਭ ਕੁੱਤੇ ਵਾਂਗੂ ਜੀ ਮਾਰ।
ਉਹ ਤੇਰਾ
ਓਏ
ਖਾ ਖਾ, ਰਹਿ ਗਈ ਆਹ।
ਆ ਜੱਟ ਨੂੰ ਆ ਤੇਰੇ ਸਾਥ ਗਏ ਓਏ, ਆ ਮਰ ਗਏ ਦੋਏ ਓਏ।
ਹਾਂ ਖਾ ਖਾ, ਚੱਲ ਚੱਲ। ਆ ਇੱਧਰ ਗਿਆ ਬਈ। ਨਾ ਨਾ ਨਾ, ਆ ਰਹਿ ਗਈ ਬਾਈ।
ਆ ਜੇਤੂ ਆ ਓਏ।
ਹਾਸੀ ਹਰਾ ਹੋਇਆ ਕਰਾਰ ਲੈਵਾਂਗੇ, ਹਰਾ ਹੋਇਆ ਕਰਾਰ ਲੈਵਾਂਗੇ।
ਓਏ ਇੱਧਰ ਲਗਾ ਮੂੰਹ ਦਿਖਾ ਪਹਿਲਾਂ ਇੱਧਰ ਓਏ।
ਪਿਆਜ਼ ਵੀ ਰਹਿਣਾ ਚਾਹੀਦਾ, ਪਿਆਜ਼ ਵੀ ਨਹੀਂ।
ਪਿਆਜ਼ ਬਣਾ ਰਹੇ, ਖਿੱਚ ਦੋ ਕੰਮ ਹੁਣ ਤਾਂ ਬਹੁਤ ਤੁਹਾਨੂੰ ਉਹ ਕਰਤਾ
ਬਿੰਦਰ ਬਿੰਦਰ ਮਰ ਗਿਆ।
ਗੱਦ ਨਹੀਂ ਆਂਦੀ, ਨੱਕ ਲਿਪੜਦਾ।
ਬੰਦੇ।
ਆ ਚੱਲ,
ਚੱਲ ਆਏ ਓਏ,
ਜੋਟੀ ਟੁੱਟ ਗਈ। ਨਾ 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 ਨਾ, ਚੱਲ ਆਈ, ਚੱਲ ਬਈ।
ਮੇਰੇ ਤਾਂ ਗੱਦ ਨਹੀਂ ਆਂਦੀ, ਉਹ ਨੱਕ ਨੱਕ ਲਿਪੜਦਾ,
ਚੱਲ ਚੱਲ,
ਨਾ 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 ਨਾ, ਚੱਲ ਬਈ,
ਨੱਕ ਲਿਪੜਦਾ,
ਉਰਾ ਲੈ ਰੂ, ਉਰਾ ਲੈ, ਉਰਾ ਲੈ।
ਚੱਲ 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 ਬਈ।
ਚੱਲ ਚੱਲ ਜੇਗਾ ਮੂੰਹ ਦਿਖਾ ਉਰੇ ਆ ਕੇ, ਜੇਤੂ ਆ ਉਰੇ, ਮੂੰਹ ਦਿਖਾ ਕੇ।
ਬਸ ਬਈ। ਇੱਧਰ ਨਾ ਨਾ ਨਾ, ਇੱਧਰ।
ਉਰਾ ਲਿਆ, ਉਰਾ ਲਿਆ। ਓ ਵਾਹ ਜੀ ਵਾਹ, ਕੀ ਬਾਤ ਹੈ।
ਪੰਦਰਾਂ ਸੌ ਫਸਟ ਹੈ, ਫਸਟ। ਪੰਦਰਾਂ ਸੌ।
ਪੰਦਰਾਂ ਸੌ ਦਿੰਦੇ ਆ ਤੈਨੂੰ, ਦੋ ਮਿੰਟ ਖੜ ਜਾ। ਆਹ ਸੈਕਿੰਡ ਆ ਭਾਈ। ਆ ਬਿੰਦਰ ਨੇ ਬਾਈ ਛੱਡਦੀ ਜਮਾ।
ਨੱਕ ਲਿਪੜਦਾ।
ਐਂ ਕਰ ਪਿਆ ਡੰਡ ਬੈਠ ਕੇ ਮਾਰਾ ਪੰਜਾਹ ਡੰਡ। ਓਏ ਖੜ ਖੜ ਜਾ, ਗੇਟ ਨਾ ਖੋਲਣ ਦੇ ਇਹਨਾਂ ਨੂੰ, ਖੜ ਜਾ। ਪਹਿਲਾਂ ਸਾਰਾ ਉਰੀ ਚੱਲੂ ਟੂਰਨਾਮੈਂਟ ਜਿਹੜਾ ਚੱਲ ਰਿਹਾ। ਲੈ ਬਾਈ ਪੰਜਾਹ ਡੰਡ ਬੈਠ ਕੰਮ।
ਡੰਡ ਲਾ ਨਾ, ਡੰਡ
ਨਾ ਡੰਡ ਬੈਠ
ਡੰਡ ਨਹੀਂ, ਡੰਡ ਬੈਠ ਨੇ।
ਡੰਡ ਲਾ ਨਾ, ਨਾ ਡੰਡ ਡੰਡ ਲਾ ਨਾ।
ਨਾ ਨਾ ਨਾ, ਡੰਡ ਬੈਠ ਕੇ ਵੀਰੇ,
ਉਹ ਡੰਡ ਲਾਉਣਾ ਯਾਰ।
ਬੈਠ ਕਾ ਬੈਠ ਕਾ ਨਹੀਂ ਚੱਪਲਾਂ ਚੱਕ ਨਹੀਂ ਹੋਏ।
ਸਿੱਧੀ ਗੱਲ ਆ ਯਾਰ, ਡੰਡ ਬੈਠ ਕੇ ਨਾ ਦੇ ਪੰਜਾਹ।
ਨਹੀਂ ਨਹੀਂ, ਡੰਡ
ਇਹ ਡੰਡ ਬੈਠ ਕੇ ਨਾ ਲਾਈਆਂ ਬਈ, ਪੰਦਰਾਂ ਸੌ ਹੋਈ ਤੂੰ।
ਹਾਂ
ਨਾ ਨਾ, ਡੰਡ ਬੈਠ ਕੇ ਲਾ।
ਬਸ ਠੀਕ ਆ,
ਡੰਡ ਲਾ ਨਾ, ਡੰਡ
ਡੰਡ ਬੈਠ
ਡੰਡ
ਬੈਠ ਨਹੀਂ, ਡੰਡ ਲਾ।
ਐਵੇਂ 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 ਸਟੇਟ,
ਆ ਪਟਾਕੇ ਆ ਚਰੜੇ
ਆਏ ਲਾ।
ਜਿਵੇਂ ਸਿੱਧਾ ਸਟੇਟ
ਆਏ
ਚਰੜੇ ਹੋਏ।
ਹੁੰਦਾ।
ਕਿੰਨੀ ਆ?
ਪੰਜਾਹ।
ਪੰਜਾਹ
ਪੰਜਾਹ ਦਾ ਜ਼ਿਆਦਾ ਨੇ, ਪੰਜਾਹ ਕਰਕੇ ਭੈਣ ਦੇ
ਆਏ ਕਰ, ਚਾਲੀ ਲਾ ਦੇ ਓਏ।
ਗੱਲ ਪੰਜਾਹ ਦੀ ਹੋਈ ਆ, ਮੈਂ ਤਾਂ ਪੰਜਾਹ ਹੀ ਲਵਾਉਂ।
ਤੀਹ ਲਾਉਂਗਾ।
ਨਾ ਬਾਈ, ਜਿਹੜੀ ਗੱਲ ਹੋਈ ਆ ਨਾ ਉਹਨੇ
ਹਾਂ ਓਏ
ਹਾਂ, ਜਿਹੜੀ ਗੱਲ ਹੋਈ ਆ
ਆਏ ਨਹੀਂ ਯਾਰ,
ਓਏ, ਤੈਂ ਨਾ ਕੁਛ ਵੀ ਨਹੀਂ ਕਰਦਾ ਹੀ ਪਈ ਆ ਪਲੇਟ ਤੇਰੀ।
ਭੱਜ ਗਈ।
ਚੱਲ ਕਰਾਂ ਮਿੰਟ ਮਾਰ, ਪੰਜਾਹ ਡੰਡ ਬੈਠ ਕੇ ਲਾ ਦੇ।
ਯਾਰ
ਕੱਲ ਨੂੰ ਇਹ ਭੱਜਣਗੇ ਟਾਸਕ ਤੋਂ ਜੇ ਤੂੰ ਭੱਜ ਗਿਆ ਹੁਣ।
ਇਹ ਵੀ ਤੇਰਾ ਐ ਲੱਗਦਾ ਐ ਸਿੰਪਲ ਸਹੀ ਐ ਖਾ ਲੈਣਾ
ਕਿਵੇਂ ਮਰਜ਼ੀ ਲਾ ਦੇ। ਹਾਂ ਲਾ ਦੇ, ਪੰਜਾਹ ਲਾ ਦੇ। ਦੋ ਇਹਦਾ ਗਿਣੋ ਓਏ, ਗਿਣੋ ਯਾਰ, ਸਹੀ ਆ, ਕੋਈ ਨਾ ਜਿਵੇਂ ਵੀ ਲਾ ਦੇ।
ਸਿੱਧਾ ਨਹੀਂ ਮੈਂ ਤਾਂ ਤਿੰਨ,
ਐ ਲੈ ਐ ਤਾਂ
ਓਏ ਚੱਲ ਆ ਯਾਰ, ਤੂੰ ਆਪਦੀ ਮਰਜ਼ੀ ਨਾਲ ਲਾ ਵਿੰਦਰ, ਕੋਈ ਚੱਕਰ ਨਹੀਂ।
ਚਾਰ,
ਕੱਲ ਉਹਨਾਂ ਨੂੰ ਭੱਜਣ ਨਹੀਂ ਦਿੰਦਾ ਮੈਂ ਟਾਪ।
ਨਾ ਨਾ ਜਮਾ ਨਹੀਂ, ਟਾਸਕ ਚੋਂ ਨਹੀਂ ਭੱਜਣਗੇ ਇਹ ਕਦੇ ਵੀ।
ਪੰਜ,
ਇੱਧਰ ਵੀ ਬੰਦਾ ਦੇਖ ਲਓ।
ਛੇ,
ਇੱਧਰ ਕਹਿੰਦੇ ਜਿਹੜੀ ਬਿੰਦਰ ਨੇ ਛੱਡੀ ਦੀ ਬਰੋਲਾ ਠਾਤਾ ਬਾਈ।
ਓਏ ਜ਼ਿਆਦਾ ਨਹੀਂ ਮੈਂ ਤਾਂ ਇੰਨਾ ਕੁ ਮਹਿੰਗਾ ਯਾਰ।
ਓਏ ਬਈ ਚਾਲੀ ਚਾਲੀ ਲਾਉਂਗਾ।
ਓਏ ਕੋਈ ਨਹੀਂ, ਬਹਿ ਜਾ ਯਾਰ, ਮੈਂ ਬੈਠਣਾ। ਲਾ ਚਾਲੀ ਲਾ ਦੇ, ਕੋਈ ਨੀ, ਖੜ ਜਾ, ਦਸ ਵਧਾ ਦਾਂਗੇ।
ਚਾਲੀ ਠੀਕ ਹੈ ਯਾਰ।
ਚੱਲ ਬਈ ਚੱਲਣ ਦੇ।
ਅੱਠ,
ਲਓ ਹੈਲੋ, ਸਿੱਧੇ ਤੜਕ ਲਾ ਦੇ, ਸਿੱਧੇ ਲਾ।
ਉਹ ਸਹੀ ਯਾਰ,
ਮੈਂ ਚਾਬੜੀ ਹੋਵੇ ਤੂੰ ਬਾਅਦ ਚ ਨਾ ਹੋਇਆ।
ਮੇਰੇ ਤਾਂ ਪ੍ਰੈਕਟਿਸ ਹੋ।
ਨੌ,
ਓਏ ਪਰਾਂ ਹੋ ਜਾ ਤੂੰ, ਤੂੰ
ਮੈਂ ਤਾਂ ਚਾਬੜੀ ਲਾਉਂ ਬਾਈ।
ਉਹ ਲੈ
ਟਾਸਕ ਦਾ ਮੈਨੇਜਰ ਉਹ ਬੈਠਾ ਖਾਣ ਲੱਗ ਰਿਹਾ ਜੀ, ਤੂੰ ਪਰਾਂ ਹੋ ਜਾ, ਤੂੰ ਕੁਛ ਨਹੀਂ ਹੈਗਾ। ਚੱਲ ਬਾਈ ਚੱਲ ਬਿੰਦਰ, ਛੇਤੀ ਛੇਤੀ ਲਾ ਦੇ ਯਾਰ।
ਮੈਂ ਗਿਣਦਾ ਨਹੀਂ ਹੈਗਾ।
ਗਿਆਰਾਂ ਹੋ ਗਈਆਂ।
ਦਸ, ਦਸ, ਦਸ ਹੋ ਗਈਆਂ।
ਇੱਧਰ ਗਿਣਨ ਲੱਗ ਰਹੇ ਨੇ ਬਾਈ, ਕਾਪੀ ਲੈ ਰਹੀ ਨਾਲ।
ਗਿਆਰਾਂ, ਚੱਲ ਬਈ।
ਬਾਰਾਂ,
ਚੱਲ ਪੰਤਾਲੀ ਹੋ ਗਈਆਂ। ਚੱਲ ਚੱਲ ਚੱਲ, ਪੰਜ ਰਹਿ ਗਈਆਂ, ਪੰਜ। ਓਏ ਹੈਲੋ, ਥੱਲੇ ਚੱਲ ਬਈ ਪੂਰਾ।
ਛਿਆਲੀ, ਸੰਤਾਲੀ, ਓਕੇ ਚੱਲ ਰਿਹਾ ਜਮਾ।
ਓਕੇ ਓਕੇ,
ਨਾ ਮਰ ਗਿਆ ਜਮੀ, ਪੱਟ ਤਾਂ ਗਏ।
ਮਰ ਗਿਆ ਕੁੱਕੜੀਆਂ ਸਵੇਰੇ ਆ ਸੇਕ ਨਿਕਲੂ ਕੋਈ ਸਵੇਰੇ।
ਇਹ ਨਾ ਕਰਕੇ ਤੂੰ।
ਕਿੰਨੇ ਹੋ ਗਏ? ਨੰਜਾ
ਅੜਤਾਲੀ, ਅੜਤਾਲੀ,
ਉਣੰਜਾ ਹੋ ਗਏ,
ਨੰਜਾ ਹੋ ਗਿਆ।
ਉਣੰਜਾ,
ਉਣੰਜਾ, ਪੰਜਾਹ।
ਇਹ ਅੜਤਾਲੀ ਦੇ।
ਲੈ ਫਤਿਹ ਹੋਵੇ ਕੰਮ ਕਹਿੰਦੇ।
ਉਹ ਕੀ ਮਾਰਦਾ ਡੰਡ ਬੈਠ ਤਾਂ ਲਾਈਆਂ ਨੇ ਆਹ ਰੋ ਖੁੱਲੂਗੀ ਨਾਲੇ।
ਇੱਧਰ ਵੀ ਫਤਿਹ ਹੈ। ਓਏ ਇੱਧਰ ਵੀ ਦੇਖ ਲਓ, ਇੱਧਰ ਵੀ ਫਤਿਹ ਹੈ।
ਇੱਧਰ ਵੀ ਫਤਿਹ ਕਰਤਾ ਕਹਿੰਦੇ ਮੋਰਚਾ, ਕਹਿੰਦੇ ਚਮਚੇ ਦੋ ਛੱਡਣੇ ਮੇਰੇ ਭਰਾ ਨੇ, ਕਹਿੰਦੇ ਪਿਆਰ ਵਾਲੇ।
ਨਾ ਬਈ, ਤੇਰੇ ਵਾਸਤੇ ਬਈ ਯਾਰ। ਖਾਣੀ ਆ ਕਿ ਖਾਣੀ ਕਿ ਮੈਂ ਖਾ ਜਾ?
ਲੈ ਖਵਾ ਦੇ ਜੀ, ਖਵਾ ਦੇ। ਲੈ
ਲੈ ਜਾਣ।
ਵਾਹ ਜੀ ਵਾਹ, ਬਣਾਈ ਘੈਂਟਾ ਲਾਡੀ ਓਏ, ਇੱਕ ਨੰਬਰ ਬਣੀ ਹੋਈ ਆ ਜਮਾ।
ਉਹ ਚਾ ਸੈਕਿੰਡ ਆ ਓਏ।
ਹਾਂ,
ਟੂ ਜਾਂ ਸੈਕਿੰਡ ਆ, ਖਾ ਗਿਆ ਤੂੰ ਕਾਹਤੋਂ ਤੇ ਇੱਥੇ ਤਾਂ ਇੱਕ ਸੀਮ ਜੀ ਨਹੀਂ ਖਿੱਚੀ ਗਈ, ਫੇਰ ਕੀ ਆ, ਇਹ ਨਲੀਆਂ ਖਾਈ ਗਿਆ ਵਿੱਚੇ
ਨਾਲੇ ਕਹਿੰਦਾ ਤੇ ਉਹ ਨੱਕ ਲੱਗਦਾ ਤੇ ਮੂਰੇ
ਸੀੜ ਗਈ ਆ ਭਾਈ ਓਏ।
ਵਿੱਚ ਵਿੱਚ ਜੂਹਾ ਜਿਹਾ ਡੇਗ ਲਿਆ ਕਰੇ, ਵਿੱਚ ਮਿਕਸ ਕਰਕੇ ਉਹ ਮਾਰਿਆ ਕਰੇ ਅੰਦਰ।
ਆ ਲੱਗਦਾ ਵੀ ਆ।
ਐਂ ਕਰਦਾ ਇਹਨੇ ਤਾਂ, ਪਰ ਜਿੱਤ ਗਿਆ ਹੈ।
ਜਾਂ ਪੰਦਰਾਂ ਸੌ ਦੇ ਦੋ, ਪੰਦਰਾਂ ਸੌ
ਚੱਕ
ਪੰਦਰਾਂ ਸੌ ਚਾਹੀਦਾ ਤੈਨੂੰ? ਕੋਈ ਗੱਲ ਨਹੀਂ, ਦੇ ਦਾਂਗੇ।
ਗੂਗਲ ਪੇ ਕਰ ਦੇ।
ਲੈ ਨੰਬਰ ਬੋਲ।
ਮੈਂ ਡੈਡੀ ਵਾਲੇ ਤੇ ਕਰ ਦੇ।
ਐ ਨਹੀਂ ਫਿਰ ਕਿਸੇ ਵਾਲੇ ਤੇ ਨਹੀਂ ਕਰਦੇ ਅਸੀਂ।
ਲੈ ਤੈਨੂੰ ਕੈਸ਼ ਦੂੰ।
ਤੇਰਾ ਨਹੀਂ, ਤੇਰਾ ਬੈਂਕ 'ਚ ਖਾਤਾ ਹੈਗਾ?
ਹਾਂ।
ਗੂਗਲ ਪੇ ਤੇਰਾ ਚੱਲਦਾ ਨਹੀਂ?
ਨਾ।
ਬਸ ਫਿਰ ਪੈਸੇ ਵੀ ਗਏ। ਨਾ ਨਾ, ਜੋ ਚੱਲਦੀ ਨਹੀਂ, ਇਹ ਸਿੱਧੀ ਗੱਲ ਆ।
ਐ ਕਿਵੇਂ ਯਾਰ? ਵੀ ਬਹੁਤ ਹੋਣਗੇ।
ਲਓ ਜੀ, ਆਹ ਚੈਲੰਜ ਅੱਜ ਦਾ ਹੋ ਗਿਆ ਆਪਣਾ ਕੰਪਲੀਟ ਆ, ਤੇ ਇਸ ਚੋਂ ਕਹਿੰਦੇ ਕੌਰੀ ਵਾਲਾ ਜਿੱਤ ਚੁੱਕਿਆ ਤੇ ਢੋਚਾ ਸੈਕਿੰਡ ਆ, ਤੇ ਉਹ ਖੜਾ ਜਿਹੜਾ ਫੇਲ ਆ, ਜਮੀ ਟੋਟਲੀ ਫੇਲ। ਪੰਜਾਹ ਡੰਡ ਬੈਠਕਾਂ ਲਾਈਆਂ ਨੇ ਇਹ ਬੰਦੇ ਨੇ।
ਭੈਣ ਦੇ ਯਾਰ, ਉਹਨੇ ਤਾਂ ਤੁਰਨ ਨਹੀਂ ਆ ਰਿਹਾ ਯਾਰ ਹੈ।
ਤੇ ਐਵੇਂ ਟਾਸਕ ਹੋਰ ਲੈ ਕੇ ਆਵਾਂਗੇ ਅੱਗੇ ਤੋਂ ਅੱਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਲੌਗ ਦੀ ਕਰਨ ਲੱਗੇ ਆਪਾਂ ਸਮਾਪਤੀ। ਧੰਨਵਾਦ।